ਜਨਾਬ, 3 ਸਾਲ ਲੰਘ ਗਿਆ, ਮੈਨੂੰ ਲੱਗਦਾ 40 ਆ ਸਕੀਮ 1000 ਰੁਪਏ ਵਾਲੀ ਸਟਾਰਟ ਕਰਨੀ ਪੈਣੀ ਆ। ਬੁੜੀਆਂ ਨੇ ਬੜਾ ਖੂਨ ਪੀਤਾ ਪਤੰਦਰਾਂ ਦੀਆਂ, ਠਾਹ ਮੈਸੇਜ ਕਰੀ ਜਾਂਦੀ ਆ। ਮੇਰੇ ਘਰ ਦੀ ਵੀ ਮੈਨੂੰ ਕੈਲਕੂਲੇਟਰ ਕਰ ਕਰ ਦੱਸੀ ਜਾਂਦੀ ਆ ਵੀ 1000 ਰੁਪਇਆ 3 ਸਾਲਾਂ ਦਾ ਇੰਨਾ ਹੋ ਗਿਆ। ਉੱਤੋਂ ਮੈਂ ਖਾਧੀ ਪੀਤੀ ਚ ਕਹਿ ਬੈਠਾ ਵੀ 1000 ਦੇ 1100 ਦਊ। ਤੇ ਰਹਿੰਦਾ ਖੁੰਦਾ ਪਤੰਦਰ ਆ ਸੁੱਖਾ ਤੇ ਚੰਨੀ ਤਾਨੇ ਮਾਰੀ ਜਾਂਦੇ ਆ। ਉਹ ਜਾਣਦੇ ਜਾਣਦੇ ਭਾਂਤਿਆ, ਰਿਪੋਰਟ ਮੇਰੇ ਕੋਲ ਸਾਰੀ ਆਂਦੀ ਆ ਪੰਜਾਬ ਦੀ, ਉਹੀ ਬੈਠਾ ਦੇਖੀ ਜਾਂਦਾ ਸੀ ਸਵੇਰ ਦਾ। ਖਬਰਾਂ ਦੇ ਵਿੱਚ ਬਿਕਰਮ ਮਜੀਠੀਆ ਬਿਕਰਮ ਮਜੀਠੀਆ ਹੋਈ ਪਈ ਆ। ਜਦੋਂ ਦਾ ਚੱਕਿਆ ਨਾ ਪੀਲਾ ਪੰਜਾ ਕਿਉਂ ਨਹੀਂ ਚੱਲਿਆ ਹਾਲੇ ਤੱਕ? ਮੈਨੂੰ ਲੱਗਦਾ ਗਰੀਬਾਂ ਦੇ ਘਰ ਢਾਉਣ ਵਾਲਾ ਸੌਫਟਵੇਅਰ ਕੀਤਾ ਹੋਣਾ ਜੇਸੀਬੀ ਨੂੰ ਫਿਰ।
क्या बात है सर, क्या बात है सर, क्या बात, ये बात है।
ਉਹ ਰਹਿਣ ਦਿਆ ਕਰ ਭੰਤਿਆ, ਰਹਿਣ ਦਿਆ ਕਰ, ਚਿੱਟਾ ਕਹਿੰਦੇ ਪੰਜਾਬ 'ਚ ਪਹਿਲਾਂ ਨਾਲੋਂ ਵੱਧ ਗਿਆ। ਉਹ ਕੇਜਰੀਵਾਲ ਜੀ, ਕਿਉਂ ਲਾਈਵ ਬੇਇੱਜ਼ਤੀ ਕਰੀ ਜਾਂਦੇ ਹੋ ਤੁਸੀਂ ਮੇਰੀ? ਤੁਸੀਂ ਆਪਣੀ ਫਿਕਰ ਕਰੋ। ਦਿੱਲੀ ਵਾਲਿਆਂ ਨੇ ਤੁਹਾਡੀ ਤਾਂ ਛੁੱਟੀ ਕੀਤੀ ਆ, ਕਿਤੇ 2027 ਚ ਮੇਰੀ ਛੁੱਟੀ ਨਾ ਕਰਾ ਦਿਓ ਤੁਸੀਂ। ਨਾਲੇ ਹੁਣ ਨੈਰੋ ਪੈਂਟਾਂ ਪਾਣੀਆਂ ਸ਼ੁਰੂ ਕਰ ਦਿਓ ਤੁਸੀਂ। ਸੁਣਿਆ ਤਾਂ ਹੋਣਾ, ਕਹਿੰਦੇ ਚੰਨੀ ਤੁਹਾਡੀ ਨਿੱਕਰ 'ਚ ਚੂਹੇ ਛੱਡਣ ਨੂੰ ਫਿਰਦਾ। ਉਹ ਯਾਰ ਭਾਂਤਿਆ, ਫਿਰ ਮੈਂ ਕੀ ਕਰਾਂ, ਮੇਰੇ ਕੋਲ ਤਾਂ ਸਾਰੀਆਂ 40 ਬੈਲ ਬੋਟਮ ਨੇ। ਜਨਾਬ, ਫਿਰ ਤਾਂ ਮੇਰੇ ਵੀ ਹੱਥ ਖੜ੍ਹੇ ਆ, ਬਾਕੀ ਜੋ ਕਰਨਾ ਹੁਣ ਫਿਰ ਚੂਹੇ ਨੇ ਹੀ ਕਰਨਾ।